ਕਿੰਨੀ ਅਫੀਮ ਫੜੀ ਔਰ ਕਿੰਨੀ ਚੂਰਾ ਪੋਸਤ ਫੜੀ ਔਰ ਕਿੱਥੋਂ ਕਿੱਥੋਂ ਫੜੀ ਹੈ?
ਫਿਰੋਜ਼ਪੁਰ ਪੁਲਿਸ ਨੂੰ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਬਹੁਤ ਹੀ ਵਧੀਆ ਸਫਲਤਾ ਹਾਸਲ ਹੋਈ, ਜਦੋਂ ਸਾਡੀ ਸਾਰੀਆਂ ਟੀਮ ਸੀਆਈਏ ਫਿਰੋਜ਼ਪੁਰ, ਸੀਆਈਏ ਜ਼ੀਰਾ ਤੇ ਜਿਹੜੇ ਸਾਡੇ ਐਸਐਚਓ ਸਦਰ ਤੇ ਸਿਟੀ ਜ਼ੀਰਾ ਤੇ ਸਾਡੇ ਡੀਐਸਪੀ ਸਾਹਿਬਾਨ ਦੀ ਸੁਪਰਵਿਜ਼ਨ ਦੇ ਵਿੱਚ ਇਹਨਾਂ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਮੁਕੱਦਮਾ ਨੰਬਰ ਜਿਵੇਂ 367 ਹੈ, ਇਹਦੇ ਵਿੱਚ ਸੀਆਈਏ ਫਿਰੋਜ਼ਪੁਰ ਵੱਲੋਂ ਇਹ ਪਰਚਾ ਦਰਜ ਹੋਇਆ ਥਾਣਾ ਸਿਟੀ ਫਿਰੋਜ਼ਪੁਰ ਦੇ ਵਿੱਚ, ਜਿਹਦੇ ਵਿੱਚ 1 ਕਿਲੋ 13 ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਤੇ ਤਿੰਨ ਮੋਬਾਈਲ ਤੇ ਤਿੰਨ ਜਣਿਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਮਿਲੀ ਹੈ, ਜਿਹਦੇ ਵਿੱਚ ਲਵ ਉਰਫ ਲਵ ਭੱਟੀ ਤੇ ਸ਼ਿਵਾ ਤੇ ਪ੍ਰਗਟ, ਇਹ ਤਿੰਨ ਜਣੇ ਗ੍ਰਿਫਤਾਰ ਕੀਤੇ ਤੇ ਇਹਨਾਂ ਪਾਸੋਂ 1 ਕਿਲੋ 13 ਗ੍ਰਾਮ ਹੈਰੋਇਨ।
ਇਹ ਕਿੱਥੋਂ ਲੈ ਕੇ ਆਉਂਦੇ ਹੈਗੇ ਸੀ ਸਰ?
ਇੱਥੇ ਇਹ ਦੱਸਣਯੋਗ ਹੈ ਜੀ ਵੀ ਜਿਹੜੀ ਇਹ ਇਹਨਾਂ ਤੋਂ ਜਿਹੜੀ ਰਿਕਵਰੀ ਹੋਈ ਹੈ, ਜਿਹੜੀ ਪਿੱਛੇ ਅਸੀਂ 5 ਕਿਲੋ ਹੈਰੋਇਨ ਅਤੇ ਉਹਦੇ ਨਾਲ 29 ਲੱਖ 16 ਹਜ਼ਾਰ ਜਿਹੜਾ ਆਪਾਂ ਕੈਸ਼, ਜਿਹੜਾ ਡਰੱਗ ਮਨੀ ਸੀ, ਉਹ ਰਿਕਵਰ ਕੀਤੀ ਸੀ। ਉਸ ਦੀ ਬੈਕਵਰਡ ਲਿੰਕੇਜ ਦੇ ਵਿੱਚ ਹੀ ਆਹ ਜਿਹੜੀ ਇਹ ਬੰਦਿਆਂ ਦਾ ਨਾਮ ਆਉਂਦਾ ਸੀਗਾ ਪੁੱਛਗਿੱਛ ਤੇ, ਤੇ ਉਹਦੀ ਇੰਟਰੋਗੇਸ਼ਨ ਤੇ ਸਾਡਾ ਇਹ ਬੰਦੇ ਨਿਕਲੇ। ਇਹਨਾਂ ਤੇ ਵੀ ਬੜੇ ਵਧੀਆ ਤਰੀਕੇ ਦੇ ਨਾਲ ਆਹ ਇੰਟੈਲੀਜੈਂਸ ਨੂੰ ਗੈਦਰ ਕਰਕੇ, ਹੋਰ ਉਸ ਨੂੰ ਡਿਵੈਲਪ ਕਰਕੇ ਤੇ ਇਹਨਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਮਿਲੀ ਹੈ। ਜੇ ਇਹ ਰਖੜੀ ਰੋਡ ਸ਼ੈਲਰ ਦੇ ਨਜ਼ਦੀਕ ਉੱਥੇ ਆ ਰਹੇ ਸੀ, ਸਾਡੇ ਵੱਲੋਂ, ਸਾਡੀ ਟੀਮਸ ਵੱਲੋਂ ਇਹਨਾਂ ਨੂੰ ਇੰਟਰਸੈਪਟ ਕਰਕੇ ਇੱਥੇ ਫੜਿਆ ਗਿਆ। ਤੇ ਐਵੇਂ ਹੀ ਮੁਕੱਦਮਾ ਨੰਬਰ 116 ਹੈ ਜੀ, ਇਹਦੇ ਵਿੱਚ ਇਹ ਥਾਣਾ ਸਿਟੀ ਜ਼ੀਰਾ, ਇਹਦੇ ਚ 51 ਕਿਲੋ 64 ਗ੍ਰਾਮ ਚੂਰਾ ਪੋਸਤ ਹੈ, ਭੁੱਕੀ।
ਹੋਰ?
ਇਹ ਇੱਕ ਸੰਦੀਪ ਸਿੰਘ ਤੇ ਗੁਰਪ੍ਰੀਤ ਸਿੰਘ, ਇਹ ਰਾਜਸਥਾਨ ਤੋਂ ਇਹ ਲੈ ਕੇ ਆ ਰਹੇ ਸੀਗੇ। ਇਹਦੀ ਵੀ ਇਹਨਾਂ ਨੂੰ ਸੀਆਈਏ ਉਹਨਾਂ ਨੂੰ ਇਨਫੋਰਮੇਸ਼ਨ ਸੀਗੀ ਤੇ ਉਹਦੇ ਤੇ ਪੁਲ ਸੂਹਾ ਮਨਸੂਰ ਦੇਵਾ ਝਤਰਾ ਰੋਡ ਜੀਰੇ, ਉੱਥੇ ਇਹਨਾਂ ਨੂੰ ਇੰਟਰਸੈਪਟ ਕੀਤਾ, ਟਰੱਕ ਦੇ ਵਿੱਚੋਂ ਇਹਨਾਂ ਨੂੰ ਬਰਾਮਦਗੀ ਹੋਈ ਹੈ ਤੇ ਇਹਦੇ ਵਿੱਚ ਇਹ ਦੋ ਜਣਿਆਂ ਦੀ ਗ੍ਰਿਫਤਾਰੀ ਹੈ, ਸੰਦੀਪ ਸਿੰਘ ਤੇ ਗੁਰਪ੍ਰੀਤ ਸਿੰਘ।
ਸਰ, ਇਹ ਕਿਹਦੇ ਵਿੱਚ ਛੁਪਾ ਕੇ ਲੈ ਕੇ ਆ ਰਹੇ ਹੈਗੇ ਸੀ? ਕਿਹੜੀ ਚੀਜ਼ਾਂ ਦੇ ਵਿੱਚ ਇਹ ਲੈ ਕੇ ਆ ਰਹੇ ਸੀ?
ਇਹਦੇ ਵਿੱਚ ਜਿਹੜਾ ਕੁਝ ਹੋਰ ਕਾਹਦੀਆਂ ਸੀ ਜੀ ਉਹ?
ਟਰੱਕ ਸਰ ਤੇ ਰਬੜ ਵਾਲਾ ਪਾਊਡਰ ਸੀ।
ਰਬੜ ਵਾਲਾ ਜਿਹੜਾ ਪਾਊਡਰ ਜਿਹਾ ਹੁੰਦਾ, ਉਹਦੀਆਂ ਬੋਰੀਆਂ ਉਹਦੇ ਟਰੱਕ 'ਚ ਰੱਖੀਆਂ ਹੋਈਆਂ ਸੀ। ਉਹਦੇ ਵਿੱਚ ਲੁਕੋ ਲੁਕੋ ਕੇ ਇਹ ਭੁੱਕੀ ਜਿਹੜੀ ਰੱਖੀ ਹੋਈ ਸੀ ਦੋ ਗੱਟਿਆਂ 'ਚ, ਉਹ ਉੱਥੋਂ ਬਰਾਮਦ ਹੋਈ ਹੈ ਜੀ। ਤੇ ਐਵੇਂ ਹੀ ਮੁਕੱਦਮਾ ਨੰਬਰ 150 ਹੈ, ਇਹ ਸਦਰ ਜ਼ੀਰਾ ਦਰਜ ਕੀਤਾ ਗਿਆ, ਜਿਹਦੇ ਵਿੱਚ ਵੀ ਸਦਰ ਜ਼ੀਰਾ ਐਸਐਚਓ ਤੇ ਸੀਆਈਏ ਜ਼ੀਰਾ ਵੱਲੋਂ 20 ਕਿਲੋ ਅਫੀਮ ਜਿਹੜੀ ਉੱਥੋਂ ਬਰਾਮਦ ਹੋਈ ਹੈ, 20 ਕਿਲੋ 258 ਗ੍ਰਾਮ ਤੇ ਕਰੇਟਾ ਕਾਰ ਤੇ ਦੋ ਮੋਬਾਈਲ। ਤੇ ਇਹਦੇ ਵਿੱਚ ਤਿੰਨ ਜਣੇ ਗ੍ਰਿਫਤਾਰ ਕੀਤੇ ਆ, ਜਿਹੜੇ ਹਰਜਿੰਦਰ ਸਿੰਘ, ਗੁਰਜਿੰਦਰ ਸਿੰਘ ਤੇ ਸੁਰਜੀਤ ਸਿੰਘ। ਇਹ ਸਾਰੇ ਮਖੂ ਏਰੀਏ ਦੇ ਆ ਰਹਿਣ ਵਾਲੇ, ਥਾਣਾ ਮਖੂ ਏਰੀਏ 'ਚ ਰਹਿਣ ਵਾਲੇ। ਤੇ ਇਹ ਇੱਥੋਂ ਯੂਪੀ ਇਹਨਾਂ ਦੇ ਇੰਟੈਲੀਜੈਂਸ ਇਨਪੁਟ ਸੀਗੀਆਂ ਸਾਨੂੰ ਵੀ ਇਹ ਬੰਦੇ ਅਜਿਹਾ।